ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਦੋਸਤੋ, ਅੱਜ ਦਾ ਜੋ ਸਾਡਾ ਕਨਸੈਪਟ ਹੈਗਾ, ਉਹ ਧਿਆਨ ਦੀ ਪਹਿਲੀ ਵਿਧੀ ਦੇ ਨਾਲ ਜੁੜਿਆ ਹੋਇਆ ਹੈ। ਸੋ ਜੋ ਇਹ ਧਿਆਨ ਦੀ ਪਹਿਲੀ ਵਿਧੀ ਹੈ, ਉਹ ਸਾਡੇ ਸਵਾਸ ਦੇ ਨਾਲ ਜੁੜੀ ਹੋਈ ਹੈ, ਆਤਮਿਕ ਤੌਰ ਤੇ ਜਾਗਰਿਤ ਹੋਣ ਦੇ ਨਾਲ ਜੁੜੀ ਹੋਈ ਹੈ। ਸੋ ਧਿਆਨ ਦਾ ਜੋ ਸਭ ਤੋਂ ਮੇਨ ਜਿਹੜਾ ਕਨਸੈਪਟ ਹੈ, ਉਹ ਜਾਗਰਿਤ ਹੋਣਾ ਹੀ ਹੈ। ਆਪਣੇ ਆਪ ਨੂੰ ਮਾਨਸਿਕ ਤੌਰ ਤੇ ਜਾਗਰਿਤ ਕਰਨਾ, ਅਵੇਅਰ ਕਰਨਾ ਹੀ ਧਿਆਨ ਹੈ। ਸੋ ਸਭ ਕਰਮ ਕਾਂਡਾਂ ਤੋਂ ਪਾਸੇ ਰੱਖਦਿਆਂ ਹੋਇਆਂ ਆਪਾਂ ਆਪਣੇ ਮਨ ਦੇ ਵਿੱਚ ਚੱਲਣ ਵਾਲੇ ਵਿਚਾਰਾਂ ਦੇ ਪ੍ਰਤੀ ਜਾਗਰਿਤ ਹੋਣਾ ਹੈ ਅਤੇ ਇਹ ਕਿਉਂ ਚੱਲਦੇ ਹਨ, ਇਹਨਾਂ ਨੂੰ ਸਮਝਣਾ ਹੈ, ਇਹਨਾਂ ਨੂੰ ਰੋਕਣਾ ਹੈ, ਕਿਵੇਂ ਰੋਕਣਾ ਹੈ, ਇਹ ਹਰ ਇੱਕ ਚੀਜ਼ ਦੇ ਬਾਰੇ ਤੁਹਾਨੂੰ ਦੱਸਾਂਗੇ। ਸੋ ਜੋ ਧਿਆਨ ਦੀ ਇਹ ਸਭ ਤੋਂ ਪਹਿਲੀ ਵਿਧੀ ਹੈਗੀ ਹੈ, ਉਹ ਹੈ ਜੀ ਸਵਾਸਾਂ ਦੇ ਨਾਲ ਜੁੜੀ ਹੋਈ, ਆਪਣੇ ਆਪ ਨੂੰ ਦੇਖਣਾ, ਆਪਣੇ ਸਵਾਸਾਂ ਨੂੰ ਵੇਖਣਾ। ਇਸ ਵਿਧੀ ਦੇ ਰਾਹੀਂ ਤੁਸੀਂ ਚੇਤਨ ਤੌਰ ਤੇ ਮਜ਼ਬੂਤ ਹੋ ਸਕਦੇ ਹੋ, ਆਪਣੇ ਅੰਦਰ ਦੇ ਗਿਆਨ ਦੇ ਵਿੱਚ ਵਾਧਾ ਕਰ ਸਕਦੇ ਹੋ, ਆਪਣੇ ਅੰਦਰ ਦੀ ਊਰਜਾ ਨੂੰ ਉਤਾਂਹ ਚੱਕ ਸਕਦੇ ਹੋ। ਸੋ ਇਸ ਵਿਧੀ ਨੂੰ ਕਰਦਿਆਂ ਹੋਇਆਂ ਸਾਨੂੰ ਇੱਕ ਸ਼ਾਂਤ ਜਗ੍ਹਾ ਉੱਤੇ ਬੈਠ ਕੇ ਆਪਣੇ ਮਨ ਨੂੰ ਵਿਚਾਰਾਂ ਤੋਂ ਖਾਲੀ ਕਰਨਾ ਹੈ। ਇਹ ਵਿਧੀ ਆਪਾਂ ਕਰਨੀ ਕਿਸ ਤਰ੍ਹਾਂ ਹੈ, ਸੋ ਉਹ ਵੀ ਆਪਾਂ ਤੁਹਾਨੂੰ ਪੂਰਨ ਤੌਰ ਤੇ ਜਾਣਕਾਰੀ ਦੇਵਾਂਗੇ, ਪੂਰੀ ਤਰ੍ਹਾਂ ਜਾਣਕਾਰੀ ਦੇਵਾਂਗੇ, ਕਿਉਂਕਿ ਧਿਆਨ ਨੂੰ ਕਰਦਿਆਂ ਹੋਇਆਂ ਸਾਨੂੰ ਕੁਝ ਪਰਹੇਜ਼ ਕਰਨੇ ਜ਼ਰੂਰੀ ਹੁੰਦੇ ਹਨ। ਧਿਆਨ ਦੀ ਸ਼ੁਰੂਆਤ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਚੁਗਲੀ ਨਿੰਦਿਆ ਨੂੰ ਤਿਆਗਣਾ ਪਵੇਗਾ। ਚੁਗਲੀ ਨਿੰਦਿਆ ਤਿਆਗ ਕੇ ਹੀ ਤੁਸੀਂ ਧਿਆਨ ਦੇ ਵਿੱਚ ਉਤਰ ਸਕਦੇ ਹੋ। ਜੇਕਰ ਤੁਹਾਡੇ ਅੰਦਰ ਸਾੜਾ ਹੈ, ਚੁਗਲੀ ਨਿੰਦਿਆ ਹੈ, ਹੰਕਾਰ ਹੈ, ਸਿਰਫ ਮੈਂ ਈਗੋ ਹੈ ਵੀ ਮੈਂ ਹੀ ਵੱਡਾ ਹਾਂ, ਤਾਂ ਤੁਸੀਂ ਧਿਆਨ ਦੀਆਂ ਉਹਨਾਂ ਗਹਿਰਾਈਆਂ ਨੂੰ ਕਦੇ ਵੀ ਪ੍ਰਾਪਤ ਨਹੀਂ ਕਰ ਸਕਦੇ, ਜਿਹਦਾ ਗਹਿਰਾਈਆਂ ਤਹਿਤ ਤੁਸੀਂ ਪਰਮਾਤਮਾ ਦੇ ਸਨਮੁਖ ਹੋ ਜਾਵੋ। ਸਭ ਤੋਂ ਪਹਿਲਾਂ ਧਿਆਨ ਕਰਨ ਤੋਂ ਪਹਿਲਾਂ ਆਪਣੇ ਮਨ ਦੇ ਵਿੱਚੋਂ ਕਿਸੇ ਤਸਵੀਰ ਨੁਮਾ ਪਰਮਾਤਮਾ ਨੂੰ ਜਾਂ ਇਮਾਰਤ ਨੁਮਾ ਸੱਚਖੰਡ ਨੂੰ ਤਿਆਗ ਦਿਓ, ਕਿਉਂਕਿ ਪਰਮਾਤਮਾ ਕੋਈ ਸਰੀਰ ਨੁਮਾ ਨਹੀਂ ਹੈ, ਕੋਈ ਸੱਚ ਬਿਲਡਿੰਗ ਰੂਪ ਨਹੀਂ ਹੈ। ਪਰਮਾਤਮਾ ਇੱਕ ਸ਼ਕਤੀ ਹੈ, ਊਰਜਾ ਹੈ, ਜੋ ਸਭ ਦੇ ਵਿੱਚ ਬਿਰਾਜਮਾਨ ਹੈ। ਇਸ ਲਈ ਤੁਸੀਂ ਆਪਣੇ ਮਨ ਨੂੰ ਸ਼ਾਂਤ ਕਰਦਿਆਂ ਹੋਇਆਂ ਅੱਗੇ ਵਧੋ ਤੇ ਬੈਠੋ। ਬੈਠਣਾ ਹੈ ਕਿਵੇਂ? ਤੁਸੀਂ ਸ਼ਾਂਤ ਜਗ੍ਹਾ ਦੇ ਉੱਤੇ ਚੌਂਕੜੀ ਮਾਰ ਕੇ ਬੈਠ ਸਕਦੇ ਹੋ ਤੇ ਆਪਣੇ ਸਵਾਸ ਦੇ ਪ੍ਰਤੀ ਜਾਗਰਿਤ ਹੋਣਾ ਹੈ। ਜਾਗਰਿਤ ਅਵਸਥਾ ਦੇ ਵਿੱਚ ਪੂਰੇ ਸ਼ਾਂਤ ਚਿੱਤ ਹੋ ਕੇ ਆਪਣੇ ਸਵਾਸਾਂ ਨੂੰ ਦੇਖਣਾ ਹੈ। ਜਿਵੇਂ ਜਿਵੇਂ ਤੁਸੀਂ ਆਪਣੇ ਸਵਾਸਾਂ ਨੂੰ ਦੇਖੋਗੇ, ਤੁਹਾਡੇ ਵਿਚਾਰਾਂ ਦੀ ਜਿਹੜੀ ਕੜੀ ਹੈ ਟੁੱਟਦੀ ਜਾਵੇਗੀ, ਘਟਦੀ ਜਾਏਗੀ। ਤੁਸੀਂ ਇੱਕ ਗਹਿਨ ਸਮਾਧੀ ਦੇ ਵਿੱਚ, ਸ਼ਾਂਤੀ ਦੇ ਵਿੱਚ, ਆਨੰਦ ਦੇ ਵਿੱਚ ਉਤਰ ਜਾਵੋਗੇ। ਪਰ ਫਿਰ ਵੀ ਜੇਕਰ ਕਿਤੇ ਤੁਹਾਨੂੰ ਬਹੁਤ ਜ਼ਿਆਦਾ ਵਿਚਾਰ ਆਉਂਦੇ ਹਨ, ਤਾਂ ਉਹਨਾਂ ਵਿਚਾਰਾਂ ਨੂੰ ਦਬਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਉਹਨਾਂ ਪ੍ਰਤੀ ਵੀ ਜਾਗਰਿਤ ਹੋ ਜਾਣਾ ਹੈ ਵੀ ਇਹ ਵਿਚਾਰ ਹਨ, ਇਹ ਇੱਕ ਭਰਮ ਹੈ, ਭੁਲੇਖਾ ਹੈ, ਆਉਣਗੇ ਤੇ ਚਲੇ ਜਾਣਗੇ।
ਜੇਕਰ ਤੁਸੀਂ ਇਹਨਾਂ ਵਿਚਾਰਾਂ ਦੇ ਪ੍ਰਤੀ ਜਾਗਰੂਕ ਨਹੀਂ ਹੁੰਦੇ, ਇਹਨਾਂ ਦੇ ਵਿੱਚ ਰਲ ਜਾਂਦੇ ਹੋ, ਇਹਨਾਂ ਦੇ ਨਾਲ ਹੀ ਆਪਣੇ ਸਫ਼ਰ ਨੂੰ ਸ਼ੁਰੂ ਕਰ ਦਿੰਦੇ ਹੋ, ਤਾਂ ਤੁਸੀਂ ਕਦੇ ਵੀ ਧਿਆਨ ਦੀ ਉਸ ਗਹਿਰਾਈ ਦੇ ਵਿੱਚ ਨਹੀਂ ਉਤਰ ਸਕਦੇ। ਸੋ ਇਹ ਵਿਧੀ ਨੂੰ ਕਰਦਿਆਂ ਆਪਣੇ ਸਵਾਸਾਂ ਦੇ ਉੱਤੇ ਧਿਆਨ ਲਗਾਉਣਾ ਹੈ। ਸਵਾਸ ਆਇਆ, ਸਵਾਸ ਗਿਆ, ਸਵਾਸ ਆਇਆ, ਸਵਾਸ ਗਿਆ। ਜਦੋਂ ਸਵਾਸ ਅੰਦਰ ਜਾਂਦਾ ਹੈ, ਉਹਨੂੰ ਵੇਖਣਾ ਹੈ, ਸਵਾਸ ਬਾਹਰ ਆਉਂਦਾ ਹੈ, ਉਹਨੂੰ ਵੇਖਣਾ ਹੈ। ਇਸ ਪ੍ਰਕਿਰਿਆ ਨੂੰ ਹੁੰਦਿਆਂ ਦੇਖੋ, ਵਿਚਾਰਾਂ ਤੋਂ ਨਹੀਂ ਡਰਨਾ, ਵਿਚਾਰ ਆਪੋ ਆਪ ਆਪਣੇ ਆਪ ਆਉਣੋਂ ਹਟ ਜਾਣਗੇ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।